ਉਹਨੇ ਨੀ ਨਾ ਕੱਲ੍ਹ ਫੋਨ ਲਾਇਆ ਸਾਹਿਬਾ ਨੇ, ਨਾ ਅੱਜ ਲਾਇਆ।
ਨਹੀਂ, ਗੱਲ ਠੀਕ ਆ, ਐਵੇਂ ਰੋਜ਼ ਹੀ ਫੋਨ, ਰੋਜ਼ ਹੀ ਫੋਨ, ਘੰਟਾ ਘੰਟਾ।
ਤੇ ਤੂੰ ਰੋਜ਼ ਆ, ਤੂੰ ਰੋਜ਼ ਕਾਹ ਨੂੰ ਲਾਉਣਾ?
ਮੈਂ ਤਾਂ
ਹਾਂ, ਕੀ ਗੱਲ, ਤੂੰ ਰੋਜ਼, ਤੂੰ ਵੀ ਮਹੀਨੇ ਮਗਰੋਂ ਲਾਇਆ ਕਰ।
ਮੈਂ ਤੇਰੇ ਵਾਂਗੂ ਨਾ ਲਾਉਂਦਾ।
ਮੇਰੇ ਵਾਂਗੂ ਕਹਿ, ਮੇਰੇ ਨਾਲ ਤਾਂ ਵੱਧ ਲਾਉਣਾ।
ਉਹਦਾ ਚਾਦਰ ਪਾ ਕੇ ਬਹਿ ਜਾਨੀ ਆ।
ਬਹਿ ਜਾਂਦੀ ਚਾਦਰ ਪਾ ਕੇ। ਤੇਰੇ ਵਾਂਗੂ ਨਹੀਂ ਬਣੇਗੇ ਜਿਹੜੇ ਇੱਕ ਕੱਟਤਾ ਦੂਜੇ ਨੂੰ ਲਾਤਾ, ਦੂਜੇ ਨੂੰ ਕੱਟਤਾ ਦੂਜੇ ਨੂੰ ਲਾਤਾ।
ਐਂ ਬਣਿਆ ਐਂ।
ਨਾ ਬਣਿਆ ਐ ਤੈਨੂੰ।
ਮਾਰਦੀ ਆ ਗੱਲਾਂ।
ਮਾਰਦੀ ਆ ਗੱਲਾਂ, ਮੈਂ ਨਾ ਮਾਰਦਾ ਗੱਲਾਂ।
ਜਿਉਂ ਲੱਗਦੀ ਆ ਫਿਰ ਫੋਨ ਤੇ ਹੁਣ ਅਗਲਾ ਭੈਣ ਰੋਟੀ ਪਾਣੀ ਵੀ ਛਡਾ ਦਿੰਦੀ ਆ।
ਮੈਂ ਤਾਂ ਐਵੇਂ ਲੱਗਦੀ ਮੈਂ ਤੇਰੇ ਵਾਂਗੂ ਨਹੀਂ।
ਉਹਦਾ ਵਿਹਲੇ ਹੀ ਆ।
ਕੀ ਬਹਿ ਗਈ?
ਨਹੀਂ, ਗੱਲ ਠੀਕ ਆ, ਐਵੇਂ ਬਿਮਾਰਾਂ ਵਾਂਗੂ ਪਈ ਰਹੋ ਬਸ। ਧਾਰ ਚੋ ਲਈ।
ਧਾਰ ਬੱਕਰੀ ਦੀ ਚੋ ਕੇ ਲਿਆਵਾਂ? ਹੁਣ ਉਮਰ ਤੇਰੀ ਵਿਹਲੇ ਬੈਠਣ ਦੀ ਆ।
ਲਾ, ਹੈਗੀ ਆ ਉਮਰ ਵਿਹਲੇ ਬੈਠਣ ਦੀ।
ਤੂੰ ਤਾਂ ਕਹਿਣਾ ਹੀ ਨਹੀਂ। ਤਨ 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 ਜਾ ਬੜਾ ਲੰਗਰ ਲਾ ਕੇ ਕਿੱਥੇ ਰੱਬ ਦੀ ਜੜ 'ਚ ਜਾਂਦੀ ਸੀ। ਤੂੰ ਤਾਂ ਉਹ ਵੀ ਨਹੀਂ ਕਹਿਣਾ ਵੀ ਕੋਈ ਹੋਰ ਜਾਂਦੀ।
ਤੇ ਫੇਰ ਕੀ ਆ? ਉਹ ਜਾਣਾ ਨਹੀਂ ਗਾ?
ਉਹ ਤਾਂ ਗੁਆਂਢਣ ਜਾਂਦੀ ਸੀ।
ਨਹੀਂ ਨਹੀਂ, ਫਿਰ ਜਾਣਾ ਨਹੀਂ?
ਨਹੀਂ, ਤੂੰ ਕਹਿੰਦੇ ਗੁਆਂਢਣ ਜਾਂਦੀ ਸੀ।
ਸਾਡੀ ਮਾਂ ਕਿਤੋਂ ਪਿੰਡੋਂ ਬਾਂਸੀਪੁਰੋਂ ਆਟਾ ਚੱਕਣਾ, ਸਿੱਧਾ ਬੇੜ ਪਿਹਾ ਕੇ ਲਿਆਉਂਦੀ ਸੀ ਸਿਰ ਤੇ ਜਾ, ਨਾਲ ਸਿਰ ਤੇ ਜਾ ਕੇ। ਤੁਹਾਡੇ ਨਾਲ ਤਾਂ ਹੁਣ ਤੇਰੇ ਵਰਗੀ ਦਾ ਮੋਕ ਬਹਿ ਜਾਵੇ।
ਜਿੱਥੇ ਸੰਜੋਗ ਆ, ਉੱਥੇ ਹੀ ਭਿੜਨੇ ਆ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਦੇਵੇ।
ਹੂੰ।
ਉਹਨੇ ਨੀ ਨਾ ਕੱਲ੍ਹ ਫੋਨ ਲਾਇਆ ਸਾਹਿਬਾ ਨੇ, ਨਾ ਅੱਜ ਲਾਇਆ।
ਕਿਹਨੇ?
ਉਹ ਯਾਰ ਰੋਜ਼ ਥੋੜ੍ਹਾ ਫੋਨ ਭੈਣ ਨੇ ਕਰੀਦਾ ਹੁੰਦਾ। ਆਹੋ, ਨਹੀਂ ਗੱਲ ਠੀਕ ਆ, ਹੁਣ ਹੁੰਦਾ ਕਦੇ ਨਾ ਕਦੇ ਹੋਇਆ ਵਾ, ਹਫ਼ਤੇ ਦੋ ਹਫ਼ਤੇ ਬਾਅਦ।
ਹੁੰਦਾ ਕਦੇ ਨਾ ਕਦੇ।
ਆਹੋ।
ਮਰਦਾ ਬੰਦਾ ਹੋਵੇ ਤਾਂ ਕਦੇ ਮਹੀਨੇ ਮਗਰੋਂ ਜਵਾਬ ਦੇ ਦਿਓ।
ਨਾ।
ਲਾ।
ਨਹੀਂ, ਗੱਲ ਠੀਕ ਆ, ਐਵੇਂ ਰੋਜ਼ ਹੀ ਫੋਨ, ਰੋਜ਼ ਹੀ ਫੋਨ, ਘੰਟਾ ਘੰਟਾ।
ਤੇ ਤੂੰ ਰੋਜ਼ ਆ, ਤੂੰ ਰੋਜ਼ ਕਾਹ ਨੂੰ ਲਾਉਣਾ?
ਮੈਂ ਤਾਂ
ਹਾਂ, ਕੀ ਗੱਲ, ਤੂੰ ਰੋਜ਼, ਤੂੰ ਵੀ ਮਹੀਨੇ ਮਗਰੋਂ ਲਾਇਆ ਕਰ।
ਮੈਂ ਤੇਰੇ ਵਾਂਗੂ ਨਾ ਲਾਉਂਦਾ।
ਮੇਰੇ ਵਾਂਗੂ ਕਹਿ, ਮੇਰੇ ਨਾਲ ਤਾਂ ਵੱਧ ਲਾਉਣਾ।
ਉਹਦਾ ਚਾਦਰ ਪਾ ਕੇ ਬਹਿ ਜਾਨੀ ਆ।
ਬਹਿ ਜਾਂਦੀ ਚਾਦਰ ਪਾ ਕੇ। ਉਹ ਲਾ ਦਿਆ, ਉਹਨੂੰ ਲਾ ਲਿਆ, ਉਹਨੂੰ ਲਾ ਲਿਆ, ਉਹਨੂੰ ਲਾ ਲਿਆ, ਤੂੰ ਮਹੀਨੇ ਮਗਰੋਂ ਲਾਇਆ ਕਰ, ਤਾਂ ਸਵਾਦ ਤਾਂ ਹੈ।
ਮੈਂ ਚਾਹੇ 50 50 ਫੋਨ ਲਾਵਾਂ, ਪਰ ਮੈਂ 1 ਮਿੰਟ ਤੋਂ ਵੱਧ ਨਹੀਂ।
ਮੈਂ 100 ਲਾਵਾਂ।
100 ਲਾਵਾਂ।
ਹਾਂ।
ਇਹ ਫੋਨ ਐ ਨਹੀਂ ਬਣੇਗੇ ਜਿਵੇਂ।
ਆਹੋ, ਐਂ ਹੀ ਬਣੇ ਆ ਇਹ।
ਹਾਂ।
ਤੇਰੇ ਵਾਂਗੂ ਨਹੀਂ ਬਣੇਗੇ ਜਿਹੜੇ ਇੱਕ ਕੱਟਤਾ ਦੂਜੇ ਨੂੰ ਲਾਤਾ, ਦੂਜੇ ਨੂੰ ਕੱਟਤਾ ਦੂਜੇ ਨੂੰ ਲਾਤਾ।
ਐਂ ਹੀ ਬਣਿਆ ਐਂ।
ਨਾ ਬਣਿਆ ਐ ਤੈਨੂੰ।
ਮਾਰਦੀ ਆ ਗੱਲਾਂ।
ਮਾਰਦੀ ਆ ਗੱਲਾਂ, ਮੈਂ ਨਾ ਮਾਰਦਾ ਗੱਲਾਂ।
ਜਿਉਂ ਲੱਗਦੀ ਆ ਫਿਰ ਫੋਨ ਤੇ ਹੁਣ ਅਗਲਾ ਭੈਣ ਰੋਟੀ ਪਾਣੀ ਵੀ ਛਡਾ ਦਿੰਦੀ ਆ।
ਮੈਂ ਤੇਰੇ ਵਾਂਗੂ ਨਹੀਂ।
ਉਹਦਾ ਵਿਹਲੇ ਹੀ ਆ।
ਇੱਕ ਫੋਨ ਚਲਾਉਣਾ ਸਿੱਖ ਗਏ।
ਹੈਂ?
ਹੁਣ ਫੋਨ ਚਲਾਉਣਾ ਆ ਗਿਆ।
ਫੋਨ ਚਲਾਉਣਾ ਸਿੱਖ ਗਈ, ਗੱਲ ਤਾਂ ਹੋਈ ਆ।
ਹਾਂ, ਤੈਨੂੰ ਤਾਂ ਆਇਆ ਬਣਾ।
ਉਹੀ ਮਾਰਦੇ ਟੁੱਟੀਆਂ ਜਿਹੀਆਂ ਉਂਗਲਾਂ ਐਂ ਕਰਕੇ।
ਤੈਨੂੰ ਤਾਂ ਆਇਆ ਬਣਾ।
ਮੈਨੂੰ ਮੇਰੇ ਮਤਲਬ ਜੋਗਾ ਆਉਂਦਾ।
ਤੈਨੂੰ ਆਉਂਦਾ ਮਤਲਬ ਜੋਗਾ।
ਹਾਂ।
ਤੈਨੂੰ ਸਾਰੀ ਰਾਤ ਉੱਥੇ ਸਿਖਾਉਣ ਨੂੰ ਲਾਤੀ ਇਹਨੇ। ਉਦਣ ਤੜਕੇ ਨੂੰ ਅਸੀਂ ਆਥਣ ਨੂੰ ਚੜ੍ਹਨਾ ਸੀ, ਸਾਰੀ ਰਾਤ 12, 1 ਵੱਜ ਗਿਆ, ਮੈਂ ਖੋਟ ਅਜੇ ਤਾਈਂ। ਡੈਡੀ ਆਏਂ ਆਏਂ, ਡੈਡੀ ਆਏਂ, ਡੈਡੀ ਨੇ ਲਾ ਕੇ ਪੱਕਾ ਹੀ ਲਾਤਾ, ਠੋਕ ਤਾ ਪੱਕਾ ਹੀ। ਚੱਲ ਕਹਿੰਦਾ ਬਸ ਮੈਂ ਸਿੱਖ ਗਿਆ। ਮੈਂ ਕਹਿੰਦਾ ਸਿੱਖ ਗਿਆ।
ਡੈਡੀ ਨੇ ਪੱਕਾ ਹੀ ਲੌਕ ਲਾਤਾ। ਜਦੋਂ ਉਤਰੇ ਏਅਰਪੋਰਟ ਤੇ, ਮੈਂ ਫੋਨ, ਮੇਰਾ ਫੋਨ ਤਾਂ ਇੱਥੇ ਸੀ ਤੇਰੇ ਕੋਲੇ। ਮੈਂ ਕਿਹਾ ਹੁਣ ਫੋਨ, ਬਸ ਉਹ ਕਹਿੰਦਾ, ਮੁੰਡਾ ਕਹਿੰਦਾ ਇਹ ਤਾਂ ਪੱਕਾ ਲੌਕ ਲਾ ਗਿਆ, ਇਹ ਕਿੱਥੋਂ ਲੱਗਣਾ ਮਾਤਾ, ਹੁਣ ਨਹੀਂ ਲੱਗਣਾ ਇਹ। ਫਿਰ ਮੈਂ ਇਹਨੂੰ ਆਖਿਆ ਆਪਾਂ ਲਾ ਦਈਏ, ਕਿਸੇ ਤੋਂ ਕਹਿ ਕੇ ਲਵਾ ਦਈਏ ਇੰਦਰਜੀਤ ਉਹਨਾਂ ਨੂੰ, ਆਪਾਂ ਤਾਂ 6 ਵਜੇ ਦੇ ਉਤਰੇ ਵੇ ਆ। ਵੀ ਇੰਨਾ ਟਾਈਮ ਹੋ ਗਿਆ। ਅੱਛਾ, ਉਹ ਜੱਗੀ ਤੇ ਇੰਦਰਜੀਤ ਤੇ ਉਹ ਦੂਜਾ ਆਪਣਾ, ਉਹ ਤਿੰਨੇ ਚੜ੍ਹੇ ਫਿਰਨ ਤਾਂਹਾਂ ਜਹਾਜ਼ ਦੇਖਦੇ।
ਜੋ ਪਹਿਲੀ ਵਾਰੀ ਗਏ ਆ ਹਨਾ?
ਹਾਂ, ਪਹਿਲੀ ਵਾਰ ਨਹੀਂ ਹੈ।
ਪਹਿਲੀ ਵਾਰ ਗਏ ਸੀ।
ਦੂਜੀ ਵਾਰ ਗਏ ਆ।
ਦੂਜੀ ਵਾਰ ਤਾਂ ਨਾਲ ਗਿਆ ਸੀ ਮਾਮਾ।
ਦੋ ਵਾਰੀ ਨਾਲ ਗਿਆ ਸਾਡੇ, ਹਨਾ?
ਹਾਂ।
ਆਹੋ, ਕਹਿੰਦੇ ਪਹਿਲੀ ਵਾਰੀ ਗਏ।
ਪਹਿਲੀ ਵਾਰੀ ਗਏ ਤੁਸੀਂ ਜਦੋਂ ਸੱਭੋ ਮਾਸੀ ਆਈ ਸੀ।
ਹਾਂ, ਪਹਿਲੀ ਵਾਰੀ ਗਏ ਹੋਵਾਂਗੇ। ਚੱਲ ਭਾਈ ਮੁੜ ਕੇ।
ਇਹ ਹੁਣ ਇੰਦਰ ਤੀਜੀ ਵਾਰ ਗਿਆ?
ਚੌਥੀ ਵਾਰ, ਤੀਜੀ ਵਾਰੀ ਗਿਆ।
ਭਾਈ ਮੁੜ ਕੇ ਕੀ ਹੋਇਆ? ਫਿਰ ਉਹ ਮੁੰਡੇ ਨੂੰ ਵਿਚਾਰੇ ਨੂੰ ਮੈਂ ਕਿਹਾ, ਮੈਂ ਇਹਨੂੰ ਆਖਿਆ ਨੰਬਰ ਦੇ ਉਹ ਮੁੰਡੇ ਨੂੰ। ਉਹ ਕਹਿੰਦਾ ਮਾਤਾ ਲਿਆ ਆਂਟੀ ਲਵਾ ਦਿੰਦਾ ਫੋਨ, ਕਿ ਫੋਨ ਦਿਓ ਮੈਨੂੰ। ਫੋਨ ਨੰਬਰ ਦਿੱਤਾ, ਉਹਨੇ ਵਿਚਾਰੇ ਨੇ ਫੋਨ ਲਾਇਆ ਆਪਦੇ ਫੋਨ ਤੋਂ। ਲਾ ਕੇ ਜਦ ਫਿਰ ਇੰਦਰਜੀਤ ਨੂੰ ਪੁੱਛਿਆ ਵੀ 9 ਵੱਜ ਗਏ, ਕਿੱਥੇ ਫਿਰਦੇ ਆ ਤੁਸੀਂ? ਕਹਿੰਦੇ ਅਸੀਂ ਤਾਂ, ਤੁਸੀਂ ਆ ਗਏ? ਮੈਂ ਕਿਹਾ ਤਾਂ 6 ਵਜੇ ਦੇ ਆਏ ਮੈਂ ਆ, 7 ਵਜੇ ਤਾਂ ਅਸੀਂ ਬਾਹਰ ਆ ਗਏ ਆ। ਮੁੜ ਕੇ ਭਾਈ ਫਿਰ ਉਹ ਕਹਿੰਦਾ ਅਸੀਂ ਤਾਂ ਫਿਰਦੇ ਆ ਜਹਾਜ਼ ਦੇਖਦੇ। ਫਿਰ ਉਹ ਆਏ, ਫਿਰ ਅਸੀਂ ਤੁਰੇ।
ਬੱਬਲ ਗਿਆ ਸੀ ਨਾਲ ਮੇਰਾ।
ਹਾਂ, ਜਹਾਜ਼ ਦੇਖਦੇ ਸੀ, ਲੱਭਣ ਗਏ ਸੀ ਜਹਾਜ਼। ਉੱਥੇ ਪਤਾ, ਉੱਥੇ ਦੇਖ ਲੱਭਣੇ ਕੀ ਸੀ, ਉੱਥੇ ਦਿਸਦਾ ਕਿਤੇ?
ਬੰਦ ਕੀਤਾ ਹੋਇਆ ਤਾਂ ਉਹਨਾਂ ਨੇ।
ਅੰਦਰ ਹੀ ਵੜਨਾ, ਅੰਦਰ ਹੀ ਉਤਰਨਾ, ਅੰਦਰ ਹੀ ਉੱਥੇ ਦਗੜ ਦਗੜ ਕਰਦੇ ਭੱਜੇ ਆਉਣਾ।
ਅੰਮ੍ਰਿਤਸਰ ਵਧੀਆ।
ਅੰਮ੍ਰਿਤਸਰ ਵਧੀਆ।
ਹਾਂ।
ਦਿੱਲੀ ਨਾਲੋਂ ਅੰਮ੍ਰਿਤਸਰ ਵਧੀਆ।
ਨੇੜੇ ਆ।
ਨੇੜੇ ਵੀ ਆ, ਬੰਦਾ ਇੰਨੀ ਥਕਾਵਟ ਹੀ ਨਹੀਂ ਹੁੰਦੀ।
ਉਹ ਥਕਾਵਟ ਤਾਂ ਹੁੰਦੀ ਨਹੀਂ, ਫਿਰ ਉੱਧਰ ਨਹੀਂ ਨਾ ਛੇਤੀ, ਉੱਧਰ ਟਾਈਮ ਲੱਗਦਾ। ਦਿੱਲੀਓਂ ਉੱਧਰ ਨਹੀਂ ਟਾਈਮ ਲੱਗਦਾ ਛੇਤੀ।
ਲੈ, ਹੁਣ 6 ਘੰਟੇ ਲਾ ਲਾ ਹਿਸਾਬ, 6-7 ਘੰਟੇ ਦਿੱਲੀ ਨੂੰ ਲੱਗਦੇ ਆ। ਉਦੋਂ ਨੂੰ ਬੰਦਾ ਬਾਹਰ ਪਹੁੰਚਦਾ, ਜਦੋਂ ਨੂੰ ਬੰਦਾ ਇੱਧਰ ਪਹੁੰਚਦਾ ਫੇਰ।
ਹਾਂ।
ਦਿੱਲੀ ਦੀ ਵਾਟ ਬਹੁਤ ਪੈਂਦੀ।
ਊਂ ਨਹੀਂ ਨਾ ਇੱਥੇ ਦਿੱਲੀ, ਅੰਮ੍ਰਿਤਸਰੋਂ ਜਾਂ ਟਾਈਮ ਵੱਧ ਲੱਗਦਾ ਉੱਧਰ ਜਾਂਦਿਆਂ ਨੂੰ। ਉੱਧਰ 2-3 ਘੰਟੇ ਵੱਧ ਲੱਗਦੇ ਆ। ਅਸੀਂ ਤਾਂ ਹੁਣ ਤਿੰਨ ਵਾਰੀ ਗਏ ਆ, ਤਾਂ ਦਿੱਲੀਓਂ ਹੀ ਗਏ ਆ। ਇੱਕ ਹੀ ਗਿਆ ਇੰਦਰਜੀਤ ਇੱਥੋਂ ਅੰਮ੍ਰਿਤਸਰ।
ਅੰਮ੍ਰਿਤਸਰੋਂ।
ਫਿਰ ਆਪਾਂ ਚੱਲਾਂਗੇ ਲੈਣ ਉਹਨੂੰ।
ਨਹੀਂ ਆਹੋ, ਮੈਂ ਤਾਂ ਕਹਿਦਾ, ਮੈਨੂੰ ਕਹਿੰਦੀ ਹੈ ਨਹੀਂ ਗੇ। ਆ ਹੁਣ ਬਹਿੰਦੀ ਡਿਸ਼ ਲਵਾ ਦੇ, ਐਂ ਕਰਦੇ ਦੇਖ ਲਾ। ਹਾਂ, 1500, 2000 ਲੱਗ ਜਾਣਾ। ਕਿਵੇਂ? ਮੁਰਗੇ ਲਿਆਓ, ਉਹਨੂੰ ਕਹੀਦਾ ਹੈ ਨਾ ਪਾਲ ਲਓ, ਹੁਣ ਉਹ ਅਕਤੂਬਰ ਤੱਕ ਪਾਲ ਜਾਣਾ ਵਧੀਆ।
ਮੈਂ 1000 ਰੁਪਏ ਤੈਨੂੰ ਮੁਰਗਿਆਂ ਦਾ ਦੇ ਦੇਣਾ, ਡਿਸ਼ ਲਵਾ ਦੇ ਮੇਰੀ।
ਹਾਂਜੀ। ਉਹ ਤੋਂ ਲਿਆਓ, ਵਧੀਆ ਵਾ।
ਮਹਿੰਗੇ ਤਾਂ ਕਿੱਥੇ ਆ ਫਿਰ, ਦੂਜੇ ਐਡੇ ਐਡੇ ਲਹਾ ਲਓ, ਐਡੇ ਐਡੇ ਲਹਾ ਲਓ ਫਿਰ। 120 ਕੁ ਦਾ ਦੇ ਦੂਗਾ ਇੱਕ।
10 ਲੈਣੇ ਤਾਂ 1000 ਦੇ ਦਿਓ।
ਕਿਵੇਂ? ਨਹੀਂ, ਕੁਛ ਨਹੀਂ ਹੁਣ ਤਾਂ, ਗਰਮੀ ਗੁਰਮੀ ਨੂੰ ਆਪੇ ਹੀ ਪਲ ਜਾਣਾ ਵਧੀਆ, ਇਹਨਾਂ ਦਾ ਗਰਮੈਸ਼ ਹੀ ਚਾਹੀਦੀ ਆ।
ਨਹੀਂ ਨਹੀਂ, ਗਰਮੀ ਉਦੋਂ ਬਾਅਦ।
ਵਿਆਹ ਤੋਂ ਪਹਿਲਾਂ ਬਹਿ ਗਏ ਨੇ ਸਾਰੇ।
ਨਾ ਨਾ ਨਾ, ਮੈਂ ਨਹੀਂ ਵੇਚਣ ਦੇਣਾ ਲਾ।
ਉੱਥੇ ਛੱਡ ਦੋ ਬਾਹਰ ਲਾ ਕੇ ਮੂਹਰੇ ਤੂੜੀ ਵਾਲੇ।
ਰਾਮ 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 ਰਾਮ, ਟਾਈਮ ਟਾਈਮ ਨਹੀਂ ਕਰਨੀ, ਰਾਮ ਰਾਮ ਕਰੋ ਬਸ। ਮੈਂ ਨਹੀਂ ਰੱਖ।
ਨਹੀਂ, ਬੱਕਰੀਆਂ ਦੇ ਲਈ ਲੈ ਲਿਆਉਣਾ ਇੱਕ ਅੱਧਾ, ਮੈਂ ਵੀ ਲਿਆਉਂਗਾ। ਕੱਟਾ ਵੇਚ ਕੇ ਮੈਂ ਵੀ ਮੇਮਣਾ ਲਿਆਉਂ ਇੱਕ।
ਦੋ ਤਿੰਨ ਦਾ ਰੱਖ, ਇੱਕ ਦਾ ਕੀ ਰੱਖਣਾ?
ਉਹ ਫਿਰ ਆਪੇ ਸੂਈ ਜਾਊ ਗਾਂ ਦੀ ਗਾਂ ਉਹ।
ਬੱਕਰੀ ਪੱਠ ਲੈ ਬਈ ਪੱਠ।
ਹੂੰ। ਕਿਵੇਂ?
ਪੱਟ ਲੈ ਲੈ।
ਪਾਠੀ ਮਿਲ ਜੂ 4-5 ਹਜ਼ਾਰ ਦੀ।
ਹਾਂ।
ਲਿਆਉਣਾ ਚਾਰ ਪੰਜ ਲਿਆਉਂਦੇ ਆ, ਤਿੰਨ ਚਾਰ ਤੁਸੀਂ ਲਿਆਓ, ਇੱਕ ਮੈਂ ਲਿਆਉਣਾ। ਮੇਰੇ ਕੋਲੇ ਕਿੱਥੇ ਤਾਂ, ਮੈਂ ਤਾਂ ਆਪ ਕੱਟਾ ਵੇਚ ਕੇ ਕੱਟੇ ਵਾਲੀ ਥਾਂ ਤੇ ਬੰਨਿਆ ਕਰੂੰਗਾ।
ਲੈ ਲੈ ਬੱਕਰਾ।
ਹੋਰ ਕੀ, ਮੱਝਾਂ ਨਾਲੋਂ ਮੂਹਰੇ ਜਾਂਦੇ ਆ ਇਹ।
ਕਿਉਂ ਹਾਂ ਤਾਂ ਸਹੀ, ਸੋਨੀ ਕਹਿਣਾ ਵਿਹਲਾ ਹੀ ਆ।
ਨਾ ਅਗਲਾ ਹੁਣ ਬੱਕਰੀਆਂ ਥੋੜ੍ਹਾ ਬੰਨਣ ਦਊ।
ਲਾ ਕੀ ਬਹਿ ਗਈ, ਦੱਸੋ ਦੱਸੋ।
ਨਹੀਂ, ਗੱਲ ਠੀਕ ਆ, ਐਵੇਂ ਬਿਮਾਰਾਂ ਨੂੰ ਪਈ ਰਹੂੰ ਬਸ।
ਆਏ ਹਾਏ, ਲੈ ਬਹਿ ਗਈ, ਦੱਸ ਬਹਿ ਗਈ, ਕੀ ਕਰਾਂ ਹੁਣ?
ਧਾਰ ਚੋਲੀ
ਧਾਰ ਬੱਕਰੀ ਦੀ ਚੋ ਕੇ ਲਿਆਵਾਂ?
ਲੈ, ਆ ਸੁਣ ਲਾ ਗੱਲ ਆ, ਫੜਾ ਲਓ।
ਹਾਂ, ਮੱਝਾਂ
ਅੰਮੀ ਐ ਨਹੀਂ ਕਹਿੰਦੇ ਮੈਂ ਜਾਨੀ ਆ ਚੋਣ।
ਬੱਕਰੀ ਦੀ ਚੋ ਲਿਆਂਦੀ, ਉਹ ਤੇ ਚੋ ਕੇ ਤੇ ਦਵਾ ਦਵ ਚਾਹ ਬਣਾ ਦੀ, ਪੀ ਲਈ ਬਸ।
ਹੂੰ। ਬੱਕਰੀਆਂ ਵਧੀਆ, ਗਾਈਆਂ ਮਾਈਆਂ ਨਾਲੋਂ ਬੱਕਰੀਆਂ ਵਧੀਆ।
ਹੂੰ।
ਹੋਰ ਬੱਕਰਾ
ਤੇ ਹੋਰ ਜਦੋਂ ਮਰਜ਼ੀ ਚੋ ਲਾ, ਚੋ ਕੇ ਚਾਹ ਬਣਾ ਲਾ।
ਨਹੀਂ ਯਾਰ, ਚੋਣ ਚਵਾਈ ਦਾ ਗੱਲ ਛੱਡ, ਹੁਣ ਲੋਕ ਨਾ ਵੱਡੇ ਵੱਡੇ ਇੱਜੜ ਬਣਾਉਣ ਲੱਗ ਗਏ ਹੁਣ ਤਾਂ।
ਬਣਾਉਂਦੇ ਹੋਣਗੇ।
ਬਹੁਤ ਬਣਾਉਂਦੇ ਆ।
ਹੋਰ
ਪਸ਼ੂ ਵੇਚੀ ਜਾਂਦਾ ਅਗਲਾ, ਇਹੋ ਜਿਹਾ ਕੋਈ ਰੱਖਦਾ।
ਮੈਂ ਤਾਂ ਆਪ ਬਣਾ ਕੇ ਨਾ ਇੱਕ ਇੱਜੜ ਰਾਜਸਥਾਨ 'ਚ ਲੈ ਜਾਣਾ ਮੈਂ।
ਹੂੰ ਹੂੰ। ਰਾਜਸਥਾਨੀ ਤਾਂ ਇੱਧਰ ਨੂੰ ਆਉਂਦੇ, ਰਾਜਸਥਾਨ ਲੈ ਜੂਗਾ। ਉਹ ਤਾਂ ਇੱਧਰ ਨੂੰ ਫਿਰਦੇ ਵਿਚਾਰੇ ਬਾਬਾ ਬਾਬਾ ਕਰਦੇ।
ਉਹ ਟਾਈਮ ਹੁੰਦਾ ਕੋਈ।
ਉਹ ਤਾਂ ਇੱਧਰ ਫਿਰਦੇ ਤੇਰੇ ਦੇਸ਼ 'ਚ ਆਏ।
ਮੈਂ ਕਿਹਾ ਕੋਈ ਟਾਈਮ ਹੁੰਦਾ ਇੱਧਰ ਤਾਂ ਹੁਣ ਫਸਲਾਂ ਵਿਹਲੀਆਂ ਹੋਈਆਂ ਹੋਈਆਂ, ਜ਼ਮੀਨਾਂ ਵਿਹਲੀਆਂ।
ਵਿਹਲੇ ਖੇਤ ਕਰਕੇ ਤਾਂ ਆ ਗਏ।
ਅੱਛਾ, ਇਹ ਕਹਿੰਦਾ ਮੈਂ ਉੱਧਰ ਲੈ ਜਾਊਂਗਾ।
ਤੇ ਫਿਰ
ਹੂੰ। ਚਾਹ ਨੂੰ ਵੀ ਤਰਸਦੇ, ਰੋਟੀ ਨੂੰ ਵੀ ਤਰਸਦੇ ਆ।
ਕਿਉਂ?
ਤੇ ਹੋਰ ਕੋਈ ਟਾਈਮ ਰਹਿੰਦਾ ਉਹਨਾਂ ਦਾ? ਕਿੱਥੇ ਬਾਣਾ 'ਚ ਧੱਕੇ ਖਾਂਦੇ ਫਿਰਦੇ ਸਿਖਰ ਦੁਪਹਿਰੇ ਮੱਚਦੇ।
ਤੇ ਨਹੀਂ ਨਹੀਂ ਹੁੰਦਾ।
ਆਪਣੇ ਨਾਲੋਂ ਮੂਹਰੇ ਜਾਂਦੇ ਆ ਉਹ।
ਹੁਣ ਛਾਂ ਵੀ ਹੈ ਨਹੀਂ ਹੁਣ ਤਾਂ ਦਰਖਤਾਂ ਦੀ ਵੀ ਬਾਣਾ 'ਚ ਛਾਂ ਹੈ।
ਤੇ ਮੈਂ ਕਿਹਾ ਵੀ ਆਪਣੇ ਨਾਲੋਂ ਵੱਧ ਕਮਾਈ ਆ ਉਹਨਾਂ ਦੀ।
ਅੱਗੇ ਤਾਂ ਛਾਂ ਹੁੰਦੀ ਸੀ, ਹੁਣ ਤਾਂ ਦਰਖਤ ਵੀ ਪੱਟਤੇ ਲੋਕਾਂ ਨੇ।
ਉਹ ਦਰਖਤ ਵੀ ਸਾਰੇ ਪੱਟਤੇ।
ਛਾਂ ਹੁਣ ਕਿੱਥੇ? ਇੱਜੜਾਂ ਵਾਲਿਆਂ ਨੂੰ ਜਿੱਥੇ ਦੇਖਿਆ ਉਦਣ ਅਸੀਂ ਬੱਸ 'ਚ ਦੇਖਿਆ, ਐਂ ਫਿਰਦੇ ਸੀ ਧੁੱਪੇ, ਕਿਤੇ ਛਾਂ ਨਹੀਂ। ਆ ਕੁੱਤੇ ਵੀ ਲੈ ਜਾਂਦੇ ਮੇਮਣਿਆਂ ਨੂੰ ਤਾਂ ਘੜੀਸ ਕੇ ਬਸ।
ਵਿਹਲੇ ਬਹਿ ਕੇ ਡੰਡੇ ਵਜਾਓ, ਦੋ ਦੋ ਫੜ ਲਓ।
ਫੜ ਲਓ।
ਹੋਰ।
ਹੁਣ ਉਮਰ ਤੇਰੀ ਵਿਹਲੇ ਬੈਠਣ ਦੀ ਆ।
ਲਾ ਹੈਗੀ ਆ ਉਮਰ ਪਹਿਲੇ ਬੈਠਣ ਦੀ।
ਹੋਰ ਇੱਥੇ ਹੋਰ ਕੀ ਕਰਨ ਦੀ ਉਮਰ ਤੇਰੀ?
ਮੈਂ ਸਭ ਕੁਝ ਕਰਦਾ।
ਪੰਜ ਸੱਤ ਡੰਗਰ ਰੱਖ ਲਾ, ਚੋਲੇ ਪਾਇਆ ਆ, ਰੱਖ ਲਾ।
ਫੇਰ ਕੀ ਆ, ਵਧੀਆ ਵਾ। ਹਜੇ ਤਾਂ ਆਪਾਂ ਕੰਮ ਕਰਦੇ ਹਾਂ।
ਨਹੀਂ ਫੇਰ ਰੱਖ ਲਾ, ਵਿਹਲੇ ਬੈਠਣ ਦੀ ਨਹੀਂ ਰੁੱਤ।
ਐਵੇਂ ਤਾਂ।
ਮੈਂ ਤਾਂ ਨਹੀਂ ਕਹਿੰਦੀ, ਮੈਂ
ਹਾਂ।
ਨਹੀਂ, ਬੱਕਰੀਆਂ ਰੱਖ ਲਓ।
ਤਾਂ ਕਹਿੰਦੀ ਵੀ ਰੋਟੀਆਂ ਵਾਲੀ ਆ ਜੇ, ਮੈਂ ਤਾਂ ਛੱਡ ਕੇ ਬਹਿ ਜੂ।
ਹੂੰ ਨਾ।
ਹੂੰ।
ਮੈਂ ਨਹੀਂ ਆਂਦੀ ਗੀ ਵੀ ਮੈਂ ਤਾਂ ਕੰਮ ਕਰੂੰਗੀ, ਮੈਂ ਨਹੀਂ ਕਰਦੀ।
ਹੂੰ। ਤੈਨੂੰ ਹੂੰ।
ਬਹੁਤ ਕੀਤਾ ਧੰਦਾ, ਬਹੁਤ ਕੀਤਾ, ਕੋਈ ਅੰਤ ਨਹੀਂ ਛੱਡਿਆ ਧੰਦੇ ਦਾ, ਅੰਤ ਨਹੀਂ ਛੱਡਿਆ।
ਨਾ। ਉਹ ਜਾ ਪਰੇ, ਹੋਰ ਕੁਛ ਸੁਣੇਗੀ ਫਿਰ। ਐਵੇਂ।
ਆਪਾਂ ਤਾਂ ਨਹੀਂ ਹੁਣ, ਆਪਾਂ ਤਾਂ ਵਿਹਲੇ ਰਹਿਣਾ ਬਸ।
ਹੁਣ ਵੀ ਵਿਹਲੀਆਂ ਹੀ ਆ।
ਨਹੀਂ ਨਹੀਂ, ਹਜੇ ਵੀ ਨਹੀਂ ਕਰਨਾ।
ਕੰਮ ਵਾਲੀ ਕੰਮ ਕਰ ਜਾਂਦੀ ਆ।
ਹਾਂ, ਉਹ 10 ਮਿੰਟਾਂ 'ਚ ਕੰਮ ਨਿਬੇੜ ਕੇ ਤੁਰ ਜਾਂਦੇ ਆ।
ਹੂੰ।
ਇੱਥੋਂ ਨਹੀਂ ਹੁੰਦਾ।
ਅੱਗੇ ਬੁੜੀਆਂ ਹੁੰਦੀਆਂ ਸੀ, ਇੱਥੋਂ ਦੇ ਲਾ ਟੋਕਰਾ ਚੱਕਣਾ ਭਾਣੇ, ਉਹ ਉੱਥੇ ਜਾਣਾ ਆਪਾਂ ਗੜੇ ਦੇ ਵਿੱਚ।
ਬਥੇਰਾ ਗੜੇ 'ਚ ਵੀ ਸੁੱਟਿਆ,
ਤੂੰ ਬਹੁਤ ਸਿੱਟਿਆ, ਕੀ ਅੰਤ ਆ ਤੇਰਾ ਸਿੱਟਣ ਦਾ?
ਬਹੁਤ ਸੁੱਟਿਆ।
ਹਾਂ, ਬਹੁਤ ਸਿੱਟਿਆ ਜਿਉਂਦਿਆਂ ਦਾ ਵਿਚਾਰੇ।
ਤੂੰ ਤਾਂ ਕਹਿਣਾ ਹੀ ਨਹੀਂ, ਤੂੰ ਨਹੀਂ ਕਹਿਣਾ।
ਮੈਂ ਜਿਹੜੀ ਗੱਲ ਕਹਿਣ ਵਾਲੀ ਹੁੰਦੀ ਆ, ਉਹ ਮੈਂ ਕਹਿਣਾ।
ਹਾਂ, ਤੂੰ ਨਹੀਂ ਕਹਿਣਾ।
ਜਿਹੜਾ ਐਵੇਂ ਦੋ ਗੱਲਾਂ ਕਰੀ ਜਾਣੀਆਂ, ਉਹਦਾ ਨਹੀਂ ਵਧੀਆ ਹੁੰਦਾ ਕੋਈ।
ਤੈਂ ਨਹੀਂ ਕਹਿਣਾ ਗਾ ਵੀ ਸੁੱਟਿਆ ਜਾਂ ਕੀਤਾ।
ਜਾ।
ਤਨ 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 ਜਾਂ ਬੜਾ ਲੰਗਰ ਲੈ ਕੇ ਕਿੱਥੇ ਰੱਬ ਦੀ ਜੜ 'ਚ ਜਾਂਦੀ ਸੀ। ਤੂੰ ਤਾਂ ਉਹ ਵੀ ਨਹੀਂ ਕਹਿਣਾ ਵੀ ਕੋਈ ਹੋਰ ਜਾਂਦੀ ਹੈ, ਉਹ ਤਾਂ ਗੁਆਂਢਣ ਜਾਂਦੀ ਸੀ।
ਤੇ ਫੇਰ ਕੀ, ਤੇ ਫੇਰ ਕੀ ਆ, ਉਹ ਜਾਣਾ ਨੀ ਗਾ? ਨਹੀਂ ਨਹੀਂ, ਫਿਰ ਜਾਣਾ ਨਹੀਂ। ਹੋਰ ਕੌਣ ਜਾਊ?
ਨਹੀਂ, ਤੂੰ ਕਹਦੇ ਗੁਆਂਢਣ ਜਾਂਦੀ ਸੀ।
ਨਾ, ਹੋਰ ਕੌਣ ਜਾਊ, ਮੈਨੂੰ ਉਹ ਦੱਸ ਤੂੰ।
ਹਾਂ, ਜਾਊ। ਇਹੋ ਜਿਹੀ ਜਸ ਲੈਣਾ, ਇਹੋ ਜਿਹੀ ਜਸ ਲੈਣਾ ਹੀ ਆ।
ਜੱਜ ਲੈਣ ਦੀ ਗੱਲ ਕਰਦਾ। ਸਾਡੀ ਮਾਂ ਕਿੱਥੋਂ ਪਿੰਡੋਂ ਵਾਲ ਸਿਪਰੋ ਆਟਾ ਚੱਕਣਾ, ਸਿੱਧਾ ਬੇੜ ਪਿਆ ਕੇ ਲਿਆਉਂਦੀ ਸੀ ਸਿਰ ਤੇ ਜਾ, ਨਾਲ ਸਿਰ ਤੇ ਜਾ ਕੇ। ਤੁਹਾਡੇ ਵਾਲ ਤਾਂ ਊਂ ਤੇਰੇ ਵਰਗੀ ਦਾ ਮੋਕ ਬਹਿ ਜਾਵੇ।
ਮੈਂ ਕਿਹਾ ਮੈਂ ਕਿਹੜਾ ਪਿਆਇਆ ਨਹੀਂ, ਮੈਂ ਵੀ ਬਥੇਰਾ ਪਿਆਇਆ ਇੱਥੋਂ ਨਿਰਮਲ ਦੇ,
ਨਾ ਜਾ।
ਕਿਹਦਾ?
ਨਿਰਮਲ ਮਿਸਤਰੀ ਕੇ ਬਥੇਰਾ ਪਿਆਇਆ।
ਇੰਨੀ ਦੂਰ ਆ।
ਅੱਛਾ, ਇਹ ਵੀ ਚੱਕੀ ਲਾਉਂਦੇ ਹੁੰਦੇ ਆ ਪਹਿਲਾਂ।
ਠੀਕ।
ਹੋਰ ਚੱਕੀ ਹੋਈ ਹੁੰਦੀ ਸੀ ਇਹਨਾਂ ਦੇ।
ਅੱਛਾ।
ਹੂੰ।
ਇਹ ਤਾਂ ਹੁਣ ਹੀ ਹਟਿਆ, ਥੋੜਾ ਟਾਈਮ ਉਹਦੀ ਛੱਡੀ ਇਹਨੂੰ।
ਹੋਰ ਕਿੰਨੀ ਦੂਰ ਆ ਇਹ?
ਹੂੰ।
ਹੋਰ ਵਿਚਾਰੇ ਥੱਕ ਜਾਂਦੀ ਆ। ਗੱਲਾਂ ਕਰੋ ਬਸ ਐਂ ਕੌਲੀਆਂ
ਹੁਣ ਇਹ ਗੋਡਾ ਹੀ ਹੋਣਾ।
ਆਈਂ ਧੋ ਦੇ।
ਮੰਜੇ ਸਣੇ ਵੀ ਧੋਤਾ ਜਾਂਦਾ ਉਹ, ਪਰ ਕੁਛ ਨਹੀਂ ਹੁੰਦਾ, ਮੰਜਾ ਨਹੀਂ ਖਰਾਬ ਹੋ ਜਾਂਦਾ।
ਹੂੰ।
ਇਹ ਤਾਂ ਲੀੜੇ ਨਵੇਂ ਲਾਉਣੇ ਆ, ਸਾਰਾ ਹੇਠਲਾ ਪਾਸਾ ਤਾਂ ਜਮਾਂ ਹੀ ਖਾਧਾ ਪਿਆ।
ਆਹੋ, ਬਹਾਨਾ।
ਤਾਂ ਵਿਆਹ ਨੂੰ ਲਾਊ।
ਹੁਣ ਬਹਾਨਾ ਕੋਈ ਨਾ ਕੋਈ ਬਣੂਗਾ।
ਹਾਂ।
ਵਿਆਹ ਦੇ ਵਿੱਚ ਹੀ ਗਿਣੇ ਜਾਣਾ, ਜਿਹੜਾ ਕੋਈ ਮਰਜ਼ੀ ਲਾ
ਕਿਉਂ?
ਵਿਆਹ 'ਚ ਹੀ ਕਰਾਉਣਾ ਇਹਨੇ ਹੁਣ ਨਾ।
ਲਾ, ਹੁਣ ਤਾਂ ਵਿਆਹ 'ਚ ਹੀ ਗਿਣਿਆ ਜਾਣਾ।
ਹੂੰ।
ਹੁਣ ਆਇਆ ਵੀ ਅੱਡ ਪੈਸੇ ਲੱਗਣਗੇ ਕਿੱਥੇ, ਵਿਆਹ 'ਚ ਹੀ ਲਾ ਦੇਣੇ ਨੇ।
ਹੁਣ ਤਾਂ ਵਿਆਹ 'ਚ ਹੀ ਗਿਣਿਆ ਜਾਣਾ ਮਿੱਤਰ।
ਹੂੰ।
ਹਾਂ, ਵਿਆਹ 'ਚ ਹੀ ਗਿਣੇ ਜਾਣੇ ਹੁਣ ਤਾਂ।
ਹੂੰ।
ਉਹਨਾਂ ਦੀ ਬਿਜਲੀ ਵਿਚਾਰਿਆਂ ਦੀ ਖਰਾਬ ਹੋ ਗਈ, 30,000 ਲੱਗਾ।
ਆਹੋ, 30,000 ਦੀ ਫੀਟਿੰਗ ਹੋਈ।
ਹਾਂ, ਸੁਮਨ ਕੀ ਬਿਜਲੀ ਖਰਾਬ ਹੋ ਗਈ ਸੀ ਨਾ, ਅੱਗ ਜਮਾਂ ਤਾਰਾਂ ਮੱਚ ਗਈਆਂ ਸੀ, 30,000 ਲੱਗਾ।
ਕੀ ਹੋ ਗਿਆ? ਹੂੰ। ਲੱਗਣੀ ਦੁਬਾਰੇ ਫਿਟਿੰਗ ਹੋਊ।
ਬਾਂਦਰ ਨੇ 30,000 ਲਵਾਤਾ।
ਕਿਨੇ?
ਬਾਂਦਰ ਤਾਰ ਖਿੱਚ ਗਿਆ।
ਅੱਛਾ, ਬਾਂਦਰ ਮਹਿੰਗਾ ਪੈ ਗਿਆ ਉਹਨਾਂ ਨੂੰ ਹਨਾ।
ਹੋਰ ਹੋਰ
ਹੈ ਵੀ ਬਾਹਲੇ ਆ ਨਹਿਰ ਕਰਕੇ।
ਭਾਈ ਉੱਥੇ ਤਾਂ ਉਹਨਾਂ ਤਾਂ ਕਹਿੰਦੀ ਸੱਤ ਡਾਰਾਂ ਹੀ ਆਉਂਦੀਆਂ।
ਆਉਂਦੀਆਂ, ਭੱਜੇ ਫਿਰਦੇ ਲੈਣ ਬੰਨੀ ਉਹਦਾ।
ਹਾਂ, ਐਵੇਂ ਆਉਂਦੇ ਆ।
ਨਹਿਰ ਆ ਕੋਲੇ।
ਮੈਂ ਤਾਂ ਊਂ ਮਰ ਜਾਂ, ਇਕੱਲੀ ਹੋਵਾਂ ਘਰੇ।
ਉਹ ਐਂ ਥੋੜ੍ਹਾ ਕੁਛ ਕਹਿੰਦੇ ਆ ਉਹ।
ਨਾ ਭਾਈ, ਡਰ ਲੱਗਦਾ।
ਐਂ ਡਰ ਨੂੰ ਕੀ ਆ, ਕਦੇ ਬਾਅਦ ਚਟਕਣੀ ਲਾਈ ਹੋਵੇ ਚੱਲ ਵੇ ਅੰਦਰ ਕਿੰਨੇ ਬਾਂਦਰ ਨੂੰ ਵੜ ਬੜ ਜੂ।
ਹਾਂ,
ਹੂੰ ਹੂੰ ਹੂੰ।
ਗੇਟ ਲਾਇਆ ਹੋਇਆ ਬਸ ਆਹ, ਫੇਰ ਕੀ ਕਹਿ ਦੇਣਗੇ ਤੈਨੂੰ।
ਹੂੰ।
ਮੈਂ ਤਾਂ ਜੇ ਐਂ ਸੁਣ ਵੀ ਲਈ ਤਾਂ ਰਾਤ ਨੂੰ ਵੀ ਸੁਪਨੇ 'ਚ ਫਿਰ ਉਵੇਂ ਦਿਖਦਾ।
ਹੂੰ, ਜਾ।
ਲੈ ਵੀ ਇੱਥੇ ਆ ਗਏ ਹੈਂ।
ਹੂੰ।
ਉਹ ਜਾ ਆਪਣੇ ਡੰਗਰਾਂ ਵਾਲੇ ਕੰਮ,
ਮੈਂ ਨਹੀਂ ਇਕੱਲੀ ਪੈ ਸਕਦੀ।
ਹੂੰ।
ਡੰਗਰਾਂ ਵਾਲੇ ਕੰਮ।
ਅੱਗੇ ਉਹ ਰੋਹੀਆਂ 'ਚ ਇਕੱਲੀ ਕੱਟ ਆਈ ਆ, ਹੁਣ ਪਤਾ ਨਹੀਂ ਦਿਲ ਕਿਹੋ ਜਿਹਾ ਹੋ ਗਿਆ ਵੱਡਾ, ਹੁਣ ਤਾਂ
ਹੂੰ।
ਹੂੰ।
ਬਾਹਲਾ ਪਤਲਾ ਦਿਲ ਹੋ ਗਿਆ।
ਹੂੰ। ਜਿਹੜੇ ਪੈਸੇ ਪਾ ਦੇ ਦੇ।
ਹੂੰ।
ਰੋਹੀਆਂ 'ਚ ਕੱਟ ਆਈ ਆ।
ਹੂੰ।
ਹੂੰ। ਕਿਹੜਿਆਂ ਰੋਈਆਂ ਤੈਨੂੰ?
ਬੰਸੀਪੁਰੇ ਰੋਹੀ ਸੀ, ਕੀ ਸੀ, ਕੰਧ ਕਿੱਧਰ ਸੀ, ਕੌਲਾ ਕਿੱਧਰ ਸੀ, ਬਾੜਾ ਸੀ।
ਸਾਰੇ ਸਾਰੇ ਹੀ ਉਹਦਾ ਵਧੀਆ, ਉਹਦਾ ਵਧੀਆ ਸੀ।
ਬਾੜਾਂ ਦੇ ਵਿੱਚ ਹੀ ਕੱਟੇ ਆਈ ਆ। ਜੇ ਵੱਡੇ ਦਾ ਨਾ ਉਦੋਂ ਆਹ ਖੜਕਣ ਦਾ ਜ਼ੋਰ ਹੁੰਦਾ ਸੀ ਬਾਹਲਾ, ਉਦੋਂ ਕਹਿਣਾ ਉੱਧਰੋਂ ਵੀ ਆ ਗਿਆ, ਉੱਧਰੋਂ ਵੀ ਆ ਗਿਆ, ਉੱਧਰੋਂ ਵੀ ਵੜ ਗਿਆ, ਉੱਧਰੋਂ ਵੀ ਵੜ ਗਿਆ।
ਹੂੰ।
ਆਈਂ ਹੁੰਦੀ ਹੁੰਦੀ ਸੀ।
ਉਦੋਂ ਹੀ ਤੈਨੂੰ ਡਰ ਲੱਗਦਾ ਸੀ ਹਨਾ?
ਹੂੰ।
ਹੈਂ?
ਉਦੋਂ ਹੀ ਡਰਦੀ ਸੀ, ਮੈਂ ਕਿਹਾ ਹੁਣ ਡਰਨ ਲੱਗ ਗਈ।
ਹਾਂ, ਉਦੋਂ ਨਹੀਂ ਮੈਂ ਡਰਦੀ ਡੁਰਦੀ ਸੀ ਨਾ, ਹੁਣ ਦਿਲ ਪਤਲਾ ਪੈ ਗਿਆ, ਹੁਣ ਨਹੀਂ ਝੱਲਿਆ ਜਾਂਦਾ।
ਹੂੰ।
ਨਾ ਖੁਸ਼ੀ ਝੱਲੀ ਜਾਵੇ, ਨਾ ਗਮੀ ਝੱਲੀ ਜਾਵੇ ਹੁਣ।
ਹੂੰ। ਉਹ ਵਿਆਹ ਨੂੰ ਭੰਗੜਾ ਪਾਉਣਾ ਤੂੰ।
ਹੂੰ।
ਇਹ ਤਾਂ ਵਿਆਹ ਨੂੰ ਭੰਗੜਾ ਪਾਉਣਾ ਤੂੰ।
ਦੇਖੋ, ਜਿਉਂਦੀ ਰਹੀ ਪਾਉਂਗੀ, ਮਰ ਗਏ ਰੱਬ ਰਾਜੀ।
ਲੈ।
ਪੁੱਤ ਦੇ ਵਿਆਹ ਨੂੰ ਤਾਂ ਪੂਰਾ ਪਾਉਣਾ ਖੂਬ।
ਹੂੰ। ਹੂੰ।
ਹੂੰ।
ਬਹਿ ਜਾ ਬਹਿ ਜਾ ਕਰ ਦੇਣੀ ਆ ਪੁੱਤ ਦੇ ਵਿਆਹ ਨੂੰ ਤਾਂ ਮਾਂ ਨੇ।
ਹੂੰ। ਹੂੰ।
ਹੂੰ।
ਹੂੰ। ਨਾਲ ਕੜਮ ਕੋਲ ਬਣੀ ਨੂੰ ਮੰਗਾ ਲਈ।
ਹੁਣ ਮਣੀ ਆਪਦੇ ਪਿੰਡ ਕਰੂਗੀ, ਉਹ ਆਪਦੇ ਪਿੰਡ ਜਾ ਕੇ ਕੱਢੂਗੀ, ਮੈਂ ਆਪਦੇ ਕੱਢੂੰਗੀ।
ਹੂੰ। ਹੂੰ।
ਪੈਸੇ ਇਕੱਠੇ ਨੱਚ ਲਿਓ।
ਹੂੰ।
ਪੈਸੇ ਇਕੱਠੇ।
ਆਉਣੇ ਸੱਸ ਨੂੰ,
ਆਹੋ, ਪੈਲਸ 'ਚ ਇਕੱਠੇ ਨੱਚ ਲਿਓ। ਤੁਸੀਂ
ਹੂੰ।
ਆਉਣੇ ਸੱਸ ਨੂੰ।
ਕੁੜਮ ਕੁੜਮ ਜੱਫੀਆਂ ਪਾ ਕੇ ਨੱਚ ਲਿਓ, ਅਸੀਂ ਕੁੜਮਣੀਆਂ ਕੁੜਮਣੀਆਂ ਜੱਫੀ ਪਾ ਕੇ ਨੱਚ ਲਾਂਗੇ।
ਹਾਂ। ਹੂੰ।
ਤੁਸੀਂ ਕੁੜਮ ਕੁੜਮ ਨੱਚ ਲਿਓ।
ਹੂੰ।
ਮੈਂ ਦੇਖੀ ਤੈਨੂੰ ਖਿੱਚ ਖਿੱਚ ਕੇ ਤੁਹਾਨੂੰ ਲਿਜਾਣਗੇ, ਜਸਨੇ ਵਰਗੇ ਨੇ ਲਿਜਾਣਾ ਖਿੱਚ ਖਿੱਚ ਕੇ।
ਹੂੰ।
ਆ ਜਾ ਨਾ, ਆ ਜਾ ਨਾ, ਆ ਜਾ ਨਾ, ਆ ਜਾ ਨਾ, ਨਾ ਨਾ ਗਿਆ ਤਾਂ
ਹੂੰ।
ਜਸਨੇ ਨੂੰ ਚੜੂ ਫਿਰ ਲੋਰ ਵੱਧ।
ਹੂੰ।
ਇੰਦਰਜੀਤ ਵਾਂਗੂ ਇਹਨੂੰ ਵੀ ਵੱਧ ਚੜ੍ਹਦੀ ਲੋਰ। ਤੇ ਰੱਜਿਆ ਵਾ ਹੁਣ ਤਾਂ ਫੁੱਲ। ਪੁੱਤ ਕਿਤੇ ਨੱਚ ਆਉਣੇ ਸੁੱਖ ਨਾਲ ਬਾਰ ਬਾਰ।
ਹੂੰ।